ਹਾਂ ਸਰ, ਕੀ ਨਾਮ ਹੈ, ਕਿਹੜੀ ਜਗ੍ਹਾ ਹੈਗੀ, ਕਿੰਨੀ ਕੁ ਚੋਰੀ ਹੋਈ?
ਮੈਂ ਕਰਮਜੀਤ ਸਿੰਘ ਚੌਹਾਨ, ਨੰਬਰਦਾਰ ਪਿੰਡ ਚੌਰੇ, ਮੇਰਾ ਆਪਣਾ ਮਕਾਨ ਹੈ ਜੀ।
ਅਹ ਕੀ ਗੱਲ ਹੋਈ ਹੈ ਇਹ ਸਾਰੀ?
ਗੱਲ ਇੱਦਾਂ ਹੋਈ ਹੈ ਜੀ, ਮੇਰੇ ਬੇਟੇ ਬਾਹਰ ਆ ਦੋ, ਐਨ ਆਰ I Italy 'ਚ ਰਹਿੰਦੇ ਆ। ਵੱਡਾ ਬੇਟੇ ਮੇਰੇ ਦੀ ਅੱਜ ਫਲਾਈਟ ਸੀਗੀ, ਛੋਟਾ ਬੇਟਾ ਮੇਰੇ ਨਾਲ ਰਹਿੰਦਾ, ਉਹ ਰਾਤੀ ਚਲਾ ਗਿਆ ਸੀ ਲੈਣ ਉਹਨੂੰ। ਕੈਮਰੇ ਮੇਰੇ ਕੱਲ੍ਹ ਦੇ ਬੰਦ ਪਏ, ਕੈਮਰੇ ਆਲਰੇਡੀ ਲੱਗੇ ਹੋਏ ਸਾਡੇ ਮਕਾਨ 'ਚ। ਤੇ ਸਵੇਰੇ ਜਦੋਂ ਸਾਡੇ ਕੰਮ ਵਾਲੀ ਸਫਾਈਆਂ ਕਰਨ ਵਾਲੀ ਆਈ ਤਾਂ ਉਸਨੇ ਦੱਸਿਆ ਵੀ ਆਪਣਾ ਸਾਰਾ ਕੁਝ ਪੱਟਿਆ ਪਿਆ ਜੀ ਅੰਦਰੋਂ। ਜਦੋਂ ਅਸੀਂ ਦੇਖਿਆ ਤਾਂ ਦਰਾਜ, ਲੋਕਰ ਸਾਰਾ ਕੁਝ ਪੱਟ ਕੇ ਕੋਈ ਬੰਦਾ ਚੋਰੀ ਕਰਕੇ ਪਿੱਛੋਂ ਵਿੰਡੋ ਪੱਟ ਕੇ ਨਿਕਲ ਗਿਆ ਜੀ।
ਕਿੰਨੇ ਕੁ ਦੀ ਚੋਰੀ ਹੋਈ ਹੈ ਕੀ?
ਚੋਰੀ ਦੇ ਵਿੱਚ ਗਹਿਣੇ ਕੱਟੇ ਸੀਗੇ ਜੀ, ਕੋਈ ਕੈਸ਼ ਸੀਗਾ, ਕੋਈ ਯੂਰੋ ਸੀਗੇ ਜੀ।
ਕਿੰਨੇ ਕੁ ਕਹਿਣਾ?
ਅਪਰੋਕਸੀਮੇਟ ਢਾਈ ਤਿੰਨ ਕਰੋੜ ਰੁਪਏ ਜੀ।
ਹੂੰ ਹੂੰ। ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਰਿਪੋਰਟ ਰਿਪੋਰਟ ਕਰਤੀ ਸੀਗੀ ਜੀ।
ਹੂੰ, ਆ ਗਏ?
ਪੁਲਿਸ ਆ ਗਈ ਜੀ।
ਕੀ ਲੱਗਦਾ ਕਿ ਨਹੀਂ ਕਿ ਕਿੰਨੇ ਬੰਦੇ ਸੀ, ਕੋਈ ਆਏ ਕੈਮਰੇ ਦੇ ਆਸ-ਪਾਸ ਹੋਰ ਕੈਮਰੇ?
ਪੁਲਿਸ ਸਾਡੇ ਕੈਮਰੇ ਬੰਦ ਹੈ, ਬਾਕੀ ਹੁਣ ਪੁਲਿਸ ਜਾਂਚ ਕਰੂਗੀ, ਪਤਾ ਲੱਗ ਜਾਊਗਾ ਜੀ।
ਕੋਈ ਸ਼ੱਕ ਵਗੈਰਾ ਕਿਸੇ ਦੇ?
ਸ਼ੱਕ ਹੁਣ ਐਵੇਂ ਕਿਸੇ ਦਾ ਨਾਮ ਲਿਆ ਨੀ ਜਾਂਦਾ ਜੀ, ਬਾਕੀ ਜੋ ਹੋਊਗਾ ਮੌਕੇ ਤੇ ਪਤਾ ਲੱਗ ਜਾਊਗਾ।
ਆਏ ਕਿੱਥੋਂ ਸੀ ਚੋਰ ਕੁਛ?
ਚੋਰ ਹੁਣ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਖਿੜਕੀ ਪੱਟੀ ਹੈ ਜੀ।
ਖਿੜਕੀ ਨਹੀਂ?
ਖਿੜਕੀ ਰਾਹੀਂ ਵੜੇ ਜੀ।
ਉਹ ਕਟਰ ਨਾਲ ਕੱਟਿਆ ਲੱਗ ਰਿਹਾ ਕੀ?
ਇਹ ਘਟਨਾ ਘਟਾ ਬਰਾਦਾ ਮੌਕੇ ਤੇ ਮੌਜੂਦ ਪਿਆ ਜੀ।
ਹੂੰ ਹੂੰ। ਕੋਈ ਫਰਾ- ਕਿਹੜੀ ਜਗ੍ਹਾ ਚੋਰੀ ਹੋਈ, ਕਿੰਨੀ ਕੀ ਚੋਰੀ ਹੋਈ?
ਇਹ ਪਿੰਡ ਚੌਰਾ ਹੈ। ਇੱਥੇ ਅ, ਮੇਰੇ ਹੁਣ ਫੋਨ ਆਇਆ ਸੀ ਸਾਡੇ ਇੰਸਪੈਕਟਰ ਸਾਹਿਬ ਦਾ ਵੀ ਇਹ ਕਿਤੇ ਆਪਣੇ ਬਾਕੀ ਦੇ ਸਾਰੇ ਘਰ ਦੇ ਘਰ ਹੀ ਸੀਗੇ, ਇੱਕ ਬੰ- ਬੱਚੇ ਨੂੰ ਲੈਣ ਗਏ ਹੋਏ ਸੀਗੇ, ਇਹਨਾਂ ਦਾ ਕੋਈ ਬਾਹਰੋਂ ਆਇਆ ਸੀ ਇਟਲੀ, ਉਹ ਤੋਂ ਲੈਣ ਗਏ ਸੀ ਤੇ ਉਸੇ ਕਮਰੇ 'ਚ ਹੀ ਚੋਰੀ ਹੋਈ ਹੈ। ਅ, ਉਹ ਉਹਨਾਂ ਨੇ ਹੋਰ ਕੁਝ ਨਹੀਂ ਛੇੜਿਆ। ਅੱਜ ਮੈਂ ਮੌਕਾ ਵੇਖਿਆ, ਗੇਟ 'ਚੋਂ ਅੰਦਰ ਵੜ ਕੇ ਮਤਲਬ ਵੀ ਅ, ਵੀ ਜਿਵੇਂ ਐ ਲੱਗਦਾ ਬੰਦੇ ਨੂੰ ਕੁਝ ਪਤਾ ਹੀ ਹੁੰਦਾ ਚੋਰ ਨੂੰ ਵੀ ਇੱਥੋਂ ਹੀ ਚੋਰੀ ਕਰਨੀ ਹੈ, ਐਦਾਂ ਦਿਖ ਦੇਖ ਮੌਕੇ ਤੇ ਦੇਖਣ ਨੂੰ ਐ ਲੱਗ ਰਿਹਾ। ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਕੀ ਕੀ ਚੋਰੀ ਹੋਇਆ, ਇਹਨਾਂ ਨੂੰ ਪੁੱਛਦੇ ਪਏ ਹਾਂ ਵੀ ਕੀ ਚੋਰੀ ਹੋਇਆ, ਕਿੱਦਾਂ ਹੋਇਆ, ਵੀ ਉਹ ਸਾਰੇ ਦੱਸਦੇ ਪਏ ਨੇ।
ਸੀਸੀਟੀਵੀ ਕੈਮਰਾ ਵਗੈਰਾ?
ਕੁਛ ਕਿ ਕਿੰਨੀ ਕੁ ਚੋਰੀ ਹੋਈ ਹੈ ਘਰ?
ਨਹੀਂ, ਹਜੇ ਪੁੱਛ ਰਹੇ ਹਾਂ ਜੀ, ਉਹ ਗ- ਉਹ ਗਿਣਦੇ ਪਏ ਨੇ, ਦੱਸਦੇ ਨੇ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਸੀ?
ਹਾਂ, ਕੈਮਰੇ ਲੱਗੇ ਨੇ, ਉੱਥੇ ਤਾਂ ਨਹੀਂ ਲੱਗੇ ਉਹਨਾਂ ਦੇ ਕੈਮਰੇ। ਉਹ ਕਹਿੰਦੇ ਵੀ ਸਾਡੇ ਕੈਮਰੇ ਕੱਲ੍ਹ ਦੇ ਬੰਦ ਆ। ਇਹ ਵੀ ਦੇਖ ਰਹੇ ਕਿਉਂ ਬੰਦ ਆ। ਕੈਮਰੇ ਤਾਂ ਲੱਗੇ ਨੇ ਬਹੁਤ, ਪਰ ਇਹ ਕਹਿੰਦੇ ਬੰਦ ਆ।
ਮੌਕੇ ਤੇ ਫੋਰੈਂਸਿਕ ਟੀਮ ਆਇਆ, ਡੌਗ ਸਕੁਐਡ?
ਹਾਂ, ਆ ਗਏ, ਆ ਗਏ, ਸਾਰੇ ਆ ਗਏ।